ਕਿ ਹੋਰ ਕਿਸੇ ਬੋਲਦਾ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਨੂੰ ਪਾ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, H S WALIA ਜੀ।
ਚੋਣ ਰੈਲੀ ਵਿੱਚ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਇਸ ਹਲਕੇ ਦੇ ਇੰਚਾਰਜ ਸਰਦਾਰ ਹਰਕ੍ਰਿਸ਼ਨ ਸਿੰਘ ਜੀ ਵਾਲੀਆ, ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੋਗਰਾਂ ਵਾਲਾ ਜੀ, ਮੇਰੇ ਵੱਡੇ ਭਾਊ ਸਰਦਾਰ ਜਰਨੈਲ ਸਿੰਘ ਵਾਹਿਦ ਜੀ, ਔਰ ਦਰਜਾ ਬਦਰਜਾ ਆਗੂ ਸਾਹਿਬਾਨ ਤੇ ਪੰਡਾਲ ਵਿੱਚ ਜੁੜ ਬੈਠੇ ਮੇਰੇ ਵੀਰੋ, ਭਰਾਓ, ਨੌਜਵਾਨੋ, ਬੱਚਿਓ, ਬੀਬੀਓ, ਭੈਣੋ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਲੀਆ ਸਾਹਿਬ, ਇਕੱਠ ਕਰਨ ਵਾਲੇ ਤੇ ਤੁਸੀਂ ਕੋਈ ਕਸਰ ਨਹੀਂ ਛੱਡੀ। ਬੜਾ ਨੌਜਵਾਨਾਂ ਦਾ ਇਹਦੇ ਵਿੱਚ ਸ਼ਮੂਲੀਅਤ ਹੈ, ਪਰ ਮੈਂ ਬੇਨਤੀ ਕਰੂੰਗਾ ਕਿ ਨੌਜਵਾਨਾਂ ਨੂੰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੇਰੇ ਤੋਂ ਬਾਅਦ ਬੋਲਣਾ ਹੈ, ਤੇ ਓਨਾ ਚਿਰ ਸਾਰੇ ਕਿਰਪਾ ਕਰਕੇ ਜਿੱਥੇ ਕਿਸੇ ਨੂੰ ਜਗ੍ਹਾ ਹੈ ਉੱਥੇ ਬੈਠਣ ਦੀ ਕਿਰਪਾਲਤਾ ਕਰੋ।
ਲੱਗਣ ਲੱਗੇ ਆ। ਅਸੀਂ ਥਰਮਲ ਪਲਾਂਟ ਬਣਾ ਕੇ ਪੂਰੇ ਸਰਪਲਸ ਬਿਜਲੀ ਕੀਤੀ। ਮੈਂ ਹੋਰ ਦੱਸਣਾ ਚਾਹੁੰਦਾ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਹੈ ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ। ਆ ਸ਼ਹਿਰਾਂ ਵਿੱਚ ਦੇਖ ਲਓ, ਤੁਹਾਡਾ ਸੀਵਰੇਜ, ਪੀਣ ਵਾਲਾ ਪਾਣੀ, ਸੜਕਾਂ, ਗਲੀਆਂ, ਨਾਲੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਜਿਹੜੇ ਇੰਨੇ ਸਾਲ ਰਹੇ, ਇੱਕ ਨਿਸ਼ਾਨੀ। ਕਾਂਗਰਸੀ ਆਉਂਦੇ ਆ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ। ਮੁੱਖ ਮੰਤਰੀ ਬਣਨਾ ਸੌਖਾ ਹੈ, ਮੁੱਖ ਮੰਤਰੀ ਨਿਭਾਉਣੀ ਔਖੀ ਹੈ। ਆਹ ਦੇਖ ਲਓ, ਆਪਾਂ ਇੱਕ ਗਾਉਣ ਵਾਲੇ ਆਪਣੇ ਚੁਟਕਲੇ ਸੁਣਾਉਣ ਵਾਲੇ ਨੂੰ ਮੁੱਖ ਮੰਤਰੀ ਬਣਾਤਾ, ਇੱਕ ਦਿਨ ਚ ਲੀਡਰ ਨਹੀਂ ਬੰਦਾ ਲੀਡਰ ਬਣਦਾ ਜਿਹੜਾ ਅੱਗ ਚੋਂ ਨਿਕਲੇ, ਤੂਫਾਨਾਂ ਦਾ ਸਾਹਮਣਾ ਜਿਹਨੇ ਸਾਹਮਣਾ ਕੀਤਾ ਹੋਏ। ਸ਼੍ਰੋਮਣੀ ਅਕਾਲੀ ਦਲ ਦੀ ਉਮਰ ਇੱਕ ਸੌ ਤਿੰਨ ਸਾਲ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੱਤਰ ਸਾਲ ਵਰਕਰ ਤੋਂ ਲੈ ਕੇ ਪ੍ਰਧਾਨ ਰਹੇ। ਦੇਖੋ, ਸੱਤਰ ਸਾਲ ਦਾ ਜੀਵਨ, ਸੋਲਾਂ ਸਾਲ ਦਾ ਜੇਲ੍ਹਾਂ ਕੱਢੀਆਂ। ਤਾਂ ਹੀ ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ, ਸ਼ਹਿਰ ਨਹੀਂ ਜਿੱਥੇ ਬਾਦਲ ਸਾਹਿਬ ਆਪ ਨਾ ਗਏ। ਜੋ ਸਰਕਾਰ ਸੀ, ਤੁਹਾਡੇ ਵਿੱਚ ਬਹਿੰਦੇ ਸੀ, ਤੁਹਾਡੇ ਨਾਲ ਗੱਲ ਕਰਦੇ ਸੀ, ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਦੁੱਖ ਤਕਲੀਫਾਂ ਜਾਣਦੇ ਸੀ। ਤਾਂ ਹੀ ਉਹ ਤੁਸੀਂ ਦੇਖਿਆ ਪੰਜਾਬ ਡਿਵੈਲਪਮੈਂਟ ਹੋਈ। ਭਾਵੇਂ ਆ ਯੂਨੀਵਰਸਿਟੀ ਹੈ ਤੁਹਾਡੀ ਇੱਥੇ, ਭਾਵੇਂ ਜਿੰਨੇ ਵੀ ਕਾਲਜ ਹੈ, ਯੂਨੀਵਰਸਿਟੀਆਂ, ਮੈਡੀਕਲ ਕਾਲਜ ਹੈ, ਸਾਰੇ ਹੀ ਅਕਾਲੀ ਸਰਕਾਰ ਦੇ ਦੌਰਾਨ। ਤੇ ਫਿਰ ਆਪਾਂ ਆਪਾਂ ਆਪਣਾ ਹੀ ਨੁਕਸਾਨ ਕਰ ਦਿੰਦੇ ਆ, ਗੱਲਾਂ ਚ ਆ ਜਾਂਦੇ ਆ, ਤਜਰਬੇ ਕਰਨ ਲੱਗ ਜਾਂਦੇ ਆ। ਆਪਾਂ ਨੂੰ ਪਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਪਹਿਲੇ ਵੀ ਪੰਜ ਸਾਲ ਵਾਸਤੇ ਆਇਆ ਸੀ, ਡੱਕਾ ਨਹੀਂ ਤੋੜਿਆ, ਫਿਰ ਕਿਉਂ ਉਹਨੂੰ ਬਣਾਤਾ?
ਜੀ ਵਾਹਿਗੁਰੂ ਜੀ ਕਾ ਖਾਲਸਾ। ਅੱਜ ਦੀ ਇਸ ਭਰਵੀਂ ਰੈਲੀ ਨੇ ਇੱਕ ਜਵਾਬ ਤਾਂ ਸਾਫ਼-ਸਾਫ਼ ਦੇ ਦਿੱਤਾ ਕਿ ਵਲਟੋਹਾ ਸਾਹਿਬ ਦੀ ਇਲੈਕਸ਼ਨ ਵਿੱਚ ਵਲਟੋਹਾ ਸਾਹਿਬ ਕਪੂਰਥਲੇ ਤੋਂ ਬਹੁਤ ਵੱਡੀ ਲੀਡ ਨਾਲ ਜਿਤਾਓਗੇ ਤੁਸੀਂ। ਅੱਜ ਦੀ ਜੋ ਰੈਲੀ ਹੋ ਰਹੀ ਹੈ, ਵਲਟੋਹਾ ਸਾਹਿਬ ਦੇ ਹੱਕ 'ਚ ਹੋ ਰਹੀ ਹੈ ਔਰ ਇਸ ਰੈਲੀ ਵਿੱਚ ਮੈਨੂੰ ਲੱਗਦਾ ਕਿ ਬਹੁਤ ਦੇਰ ਬਾਅਦ ਕਪੂਰਥਲੇ ਵਿੱਚ ਇੱਦਾਂ ਦਾ ਸਮਾਂ ਬਣਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਰੈਲੀ ਨੂੰ ਸੰਬੋਧਨ ਕਰਨ ਆਏ। ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਸੀ ਸਾਥੀਓ ਬੋਲਣ ਵਾਲੀਆਂ, ਪਰ ਮੈਂ ਥੋੜੇ ਸ਼ਬਦਾਂ ਵਿੱਚ ਆਪਣੀ ਸਪੀਚ ਨੂੰ ਸੰਕੋਚ ਕਰੂੰਗਾ, ਕਿਉਂਕਿ ਬਾਦਲ ਸਾਹਿਬ ਨੇ ਅੱਜ ਦੇ ਵਿੱਚ ਅੱਗੇ ਪੰਜ ਰੈਲੀਆਂ ਹੋਰ ਕਰਨੀਆਂ। ਮੈਂ ਤੁਹਾਨੂੰ ਬਸ ਇੱਕੋ ਕਹੂੰਗਾ, ਤੱਕੜੀ ਹੱਥ ਫੜ ਲਿਓ, ਤੇਰਾਂ ਤੇਰਾਂ ਤੋਲ ਲਿਓ। ਸਾਡੇ ਕੈਂਡੀਡੇਟ, ਤੁਹਾਡੇ ਕੈਂਡੀਡੇਟ ਸਰ ਵਿਰਸਾ ਸਿੰਘ ਵਲਟੋਹਾ ਸਾਹਿਬ ਔਰ ਬਾਕੀ ਕੈਂਡੀਡੇਟਾਂ ਦੇ ਵਿੱਚ ਫਰਕ ਕੀ ਹੈ? ਔਰ ਇੱਕ ਮੈਂ ਦੱਸਣਾ ਚਾਹੁੰਦਾ ਇੱਥੇ ਬਾਦਲ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਮੈਂ ਇਹ ਨਹੀਂ ਕਹੂੰਗਾ ਕਪੂਰਥਲੇ ਦੇ ਵਿੱਚ ਇੱਕ ਪਾਰਟੀ ਦਾ, ਕਪੂਰਥਲੇ ਦੇ ਵਿੱਚ ਇੱਕ ਪਰਿਵਾਰ ਦਾ ਰਾਜ ਚੱਲ ਰਿਹਾ ਪਿਛਲੇ ਪੱਚੀ ਸਾਲਾਂ ਤੋਂ। ਕਦੇ ਆਪ ਐਮਐਲਏ, ਕਦੀ ਉਹਦੀ ਘਰ ਵਾਲੀ ਐਮਐਲਏ, ਕਦੀ ਉਹਦੀ ਭਾਬੀ ਐਮਐਲਏ ਤੇ ਹੁਣ ਉਹਦਾ ਪੁੱਤ ਐਮਐਲਏ। ਤੇ ਜੇ ਤੁਸੀਂ ਆਪਣੇ ਆਪ ਨੂੰ ਨਾ ਰੋਕਿਆ, ਉਹ ਸਮਾਂ ਨੇੜੇ ਹੀ ਆ ਜਦੋਂ ਅੱਗੇ ਉਹਦੇ ਚੁੰਨੂ ਮੁੰਨੂ ਐਮਐਲਏ ਹੋਣਗੇ। ਔਰ ਹੈਰਾਨਗੀ ਦੀ ਗੱਲ ਇਹ ਆ ਕਿ ਅੱਜ ਤਾਈਂ ਕਪੂਰਥਲੇ ਦਾ ਕੁਝ ਵੀ ਨਹੀਂ ਸਵਾਰਿਆ। ਸੋ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੀ ਬੈਠੀ ਸੰਗਤ ਦੇ ਅੱਗੇ ਕਿ ਬਹੁਤ ਵਧੀਆ ਮੌਕਾ, ਬਹੁਤ ਦਲੇਰ ਉਮੀਦਵਾਰ, ਬਹੁਤ ਘੈਂਟ ਉਮੀਦਵਾਰ ਸਾਨੂੰ ਪਾਰਟੀ ਨੇ ਦਿੱਤਾ ਸਰ ਵਿਰਸਾ ਸਿੰਘ ਜੀ ਵਲਟੋਹਾ। ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਕਾਮਯਾਬ ਕਰੀਏ। ਸਾਥੀਓ, ਬਹੁਤਾ ਨਹੀਂ ਬੋਲਣਾ ਕਿਉਂਕਿ ਅੱਜ ਆਪਾਂ ਵਿਚਾਰ ਸੁਣਨੇ ਨੇ ਸਾਡੇ ਮਹਿਬੂਬ ਨੇਤਾ ਬਾਦਲ ਸਾਹਿਬ ਦੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਆਪਣੀ ਸਪੀਚ ਸੰਕੋਚ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।